ਸਤਿਕਾਰਯੋਗ ਪਿਆਰੇ ਲੋਕੋ, ਮੈਂ ਤੁਹਾਡੇ ਨਾਲ ਥੋੜ੍ਹਾ ਜਿਹਾ ਸਮਾਂ ਚਿੱਟੇ ਦੇ ਸੰਬੰਧ 'ਚ ਗੱਲ ਕਰਨੀ ਆ ਤੇ ਨਾਲ ਹੀ ਪੰਜਾਬ ਸਰਕਾਰ ਨੂੰ ਬੇਨਤੀ ਵੀ ਕਰਨੀ ਆ। ਜਿੱਥੋਂ ਕੁ ਤੱਕ ਮੇਰਾ ਅੰਦਾਜ਼ਾ, ਮੈਂ ਉਹ ਗੱਲ ਹੀ ਅੱਜ ਕਰੂੰਗਾ ਵੀ ਪੰਜਾਬ ਦੇ ਵਿੱਚ ਚਿੱਟਾ ਪੀਂਦੇ ਤਾਂ ਬੱਚੇ ਬਹੁਤ ਜ਼ਿਆਦਾ, ਪਰ ਜਿੰਨਾ ਕੁ ਮੇਰਾ ਆਪਣਾ ਤਜਰਬਾ, ਘੱਟ ਤੋਂ ਘੱਟ ਜਿਹੜੇ ਰੀਹੈਬ ਸੈਂਟਰ ਕਹਿ ਦਿੰਦੇ ਹਾਂ ਉਹਨਾਂ ਨੂੰ, ਪੰਜਾਬੀ 'ਚ ਨਸ਼ਾ ਛਡਾਊ ਕੇਂਦਰ ਕਹਿੰਦੇ ਹਾਂ, ਉੱਥੇ ਘੱਟ ਤੋਂ ਘੱਟ ਪੰਜਾਬ ਦੇ ਰੀਹੈਬ ਸੈਂਟਰਾਂ ਦੇ ਵਿੱਚ 20,000 ਬੱਚਾ ਹੋਊਗਾ। ਉਹਨਾਂ ਸੈਂਟਰਾਂ ਦੇ ਵਿੱਚ ਬੱਚੇ ਭੇਜਣ ਵਾਲੇ ਉਹਨਾਂ ਦੇ ਮਾਤਾ ਪਿਤਾ, ਕੁਛ ਉਹਨਾਂ 'ਚੋਂ ਵਿਆਹੇ, ਉਹਨਾਂ ਦੀਆਂ ਪਤਨੀਆਂ ਜਿਹੜੀ ਮਾਨਸਿਕ ਪੀੜਾ ਝੱਲਦੀਆਂ, ਉਹਨਾਂ ਦੇ ਘਰੋਂ ਲਿਜਾਣ ਵੇਲੇ ਤੋਂ ਲੈ ਕੇ ਜੋ ਉਹਨਾਂ ਦੇ ਹਰ ਰੋਜ਼ ਉਹਨਾਂ ਦੇ ਘਰਾਂ ਦੇ ਵਿੱਚ ਉਹ ਕੀ ਹੋ ਰਿਹਾ, ਇਹਦਾ ਦਰਦ ਮੇਰੇ ਹਿਸਾਬ ਨਾਲ ਉਹੀ ਜਾਣ ਸਕਦੇ ਆ ਜਿਨ੍ਹਾਂ ਦੇ ਬੱਚੇ ਰੀਹੈਬ ਸੈਂਟਰਾਂ ਦੇ ਵਿੱਚ ਆ। ਦੂਜੇ ਦੇ ਵੱਸ ਦਾ ਰੋਗ ਨਹੀਂ ਮੇਰੇ ਹਿਸਾਬ ਨਾਲ ਇਹ। ਸੋ ਇਹਦਾ ਕਰਕੇ ਉਦੋਂ ਬਾਅਦ ਮੈਂ ਬੇਨਤੀ ਹੋਰ ਕਰਨੀ ਚਾਹੁੰਦਾ, ਪੰਜਾਬ ਸਰਕਾਰ ਗੱਲਾਂ ਬਹੁਤ ਮਾਰੀਆਂ ਸੀ, ਮੁੱਖ ਮੰਤਰੀ ਸਾਹਿਬ ਜਾਂ MLA ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ, ਚਿੱਟਾ ਤੁਹਾਡੇ ਤੋਂ ਬੰਦ ਨਹੀਂ ਹੋਇਆ, ਰੀਹੈਬ ਸੈਂਟਰ ਭਰੇ ਪਏ ਆ, ਰੀਹੈਬ ਸੈਂਟਰਾਂ ਦੇ ਖਰਚਾ ਨਹੀਂ ਦਿੱਤਾ ਜਾਂਦਾ, ਉਹ ਘਰਾਂ 'ਚ ਕੁੱਟ ਕਲੇਸ਼ ਬਹੁਤ ਕੁਛ ਹੋ ਰਿਹਾ। ਇੱਕ ਤਾਂ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਵੀ ਮੇਰਾ, ਚਾਹੇ ਮੈਂ ਆਰਥਿਕ ਤੌਰ 'ਤੇ ਟੁੱਟ ਗਿਆ, ਮੇਰਾ ਗੁਰੂ ਗੋਬਿੰਦ ਸਿੰਘ ਮਾਰਗ 'ਤੇ 2.75 ਏਕੜ ਜ਼ਮੀਨ ਆ, ਥੋੜ੍ਹੀ ਬਹੁਤੀ ਬਿਲਡਿੰਗ ਵੀ ਬਣੀ ਆ, ਦਫ਼ਤਰ ਦਾ ਕੰਮ ਉਹ ਦੇ ਦੂਗੀ, ਜਿੱਥੇ ਬੱਚਿਆਂ ਨੂੰ ਸਾਂਭਣਾ ਰੀਹੈਬ ਸੈਂਟਰ, ਜਿਸ ਤਰ੍ਹਾਂ ਸਰਕਾਰ ਸਾਨੂੰ ਇੰਨਾ ਕੁ ਕੰਮ ਕਰ ਦੇਵੇ, ਸਾਈਕੈਟਰੀ ਮਾਹਰ ਡਾਕਟਰ ਦੇ ਦੇਵੇ, ਕਾਉਂਸਲਿੰਗ ਕਰਨ ਵਾਲੇ ਡਾਕਟਰ ਦੇ ਦੇਣ, ਰੋਟੀ ਪਾਣੀ ਦਾ ਪ੍ਰਬੰਧ ਅਸੀਂ ਆਪੇ, ਚਾਹੇ ਅਸੀਂ ਪਿੰਡ 'ਚ ਗੇੜਾ ਦੇ ਕੇ ਕਰੀਏ, ਕੁਛ ਕਰੀਏ, ਕਿਉਂਕਿ ਅਸੀਂ ਜਿਹੜੇ ਬੱਚੇ ਲੱਗੇ ਵੇ ਆ ਚਿੱਟੇ 'ਤੇ, ਅਸੀਂ ਉਹਨਾਂ ਦੇ ਪਰਿਵਾਰਾਂ ਦੀਆਂ, ਕਿਉਂਕਿ ਅਸੀਂ ਖੁਦ ਫੇਸ ਕਰਦੇ ਕਰਕੇ ਉਹਨਾਂ ਦਾ ਸਮਝਦੇ ਹਾਂ ਵੀ ਅਸੀਂ ਆਪੇ ਉੱਥੇ ਹੋਰ ਸਾਰੇ ਕੰਮ ਕਾਰ ਛੱਡ ਕੇ ਜਿੰਨਾ ਚਿਰ ਪੰਜਾਬ 'ਚੋਂ ਚਿੱਟਾ ਬੰਦ ਨਹੀਂ ਹੁੰਦਾ, ਓਨਾ ਚਿਰ ਇਸ ਕੰਮ 'ਤੇ ਹੀ ਹੋ ਜਾਂਗੇ। ਇੱਕ ਤਾਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਹੈ ਵੀ ਜੇ ਰੀਹੈਬ ਸੈਂਟਰ ਮੇਰੇ ਖੇਤ ਦੇ ਵਿੱਚ ਖੋਲ੍ਹ ਦੇਵੇ, ਕੋਈ ਠੇਕਾ ਨਹੀਂ ਲਊਂਗਾ ਤੇ 2.75 ਕਿੱਲੇ ਜਿੰਨਾ ਮਰਜ਼ੀ, ਚਾਹੇ ਆਰਥਿਕ ਤੌਰ 'ਤੇ ਟੁੱਟਿਆ ਕੋਈ ਗੱਲ ਨਹੀਂ, ਪਰ ਇਹ ਪੰਜਾਬ ਦੀ ਇੱਕ ਬਹੁਤ ਵੱਡੀ ਤਰਾਸਦੀ ਆ। ਮੈਨੂੰ ਇਸ ਗੱਲ ਦਾ ਗਿਲਾ ਵੀ ਸਰਕਾਰ ਦਾ ਕੋਈ ਵੀ MLA, ਮੁੱਖ ਮੰਤਰੀ ਭਗਵੰਤ ਮਾਨ ਜੀ ਇਹਦੇ ਬਾਰੇ ਸੁਹਿਰਦ ਨਹੀਂ। ਮੈਨੂੰ ਲੱਗਦਾ ਵੀ ਜਿਹੜਾ ਮੈਂ ਗੱਲਾਂ ਤੁਹਾਡੇ ਨਾਲ ਕਰ ਰਿਹਾ ਵੀ ਇਹਦਾ ਨਾ ਤਾਂ ਮੁੱਖ ਮੰਤਰੀ ਸਾਹਿਬ 'ਤੇ ਨਾ MLA ਸਾਹਿਬ 'ਤੇ ਕੋਈ ਜ਼ਿਆਦਾ ਅਸਰ ਹੋਣਾ। ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ।
ਪਰ ਨਾਲ ਹੀ ਮੈਂ ਲੋਕਾਂ ਨੂੰ ਬੇਨਤੀ ਕਰਦਾ, ਜਿਨ੍ਹਾਂ ਘਰਾਂ ਦੇ ਵਿੱਚ ਇਹ ਚਿੱਟਾ ਰੂਪੀ ਅੱਗ ਵੜ ਗਈ ਨਾ, ਉਹ ਤਾਂ ਸੰਤਾਪ ਹੰਢਾਈ ਰਹੇ ਆ, ਤੇ ਦੂਜੇ ਗਿਣਤੀ ਦੇ ਬੰਦੇ ਹੈਗੇ ਆ ਜਿਹੜੇ ਦਰਦ ਮਹਿਸੂਸ ਕਰਦੇ ਆ, ਤੇ ਨਹੀਂ ਕਈਆਂ ਨੂੰ ਇਹ ਬਸੰਤਰ ਵੀ ਲੱਗਦੀ ਹੈ। ਉਹਨਾਂ ਨੂੰ ਬੇਨਤੀ ਕਰਾਂਗੇ, ਇਹਨੂੰ ਬਸੰਤਰ ਨਾ ਸਮਝੋ। ਸਮਾਜ ਦੇ ਵਿੱਚ ਸਾਡੀ ਡਿਊਟੀ ਬਣਦੀ ਹੁੰਦੀ, ਅਸੀਂ ਇਹੀ ਨਹੀਂ ਵੀ ਅਸੀਂ ਜਿਹੜਾ ਵਾ ਖਾ ਲਿਆ, ਪਕਾ ਲਿਆ, ਘਰ ਦੇ ਕੰਮ ਕਰ ਲਏ। ਇਹਦੇ ਲਈ ਸਾਨੂੰ ਇਸ ਬਹੁਤ ਹੀ ਗੰਭੀਰ ਵਿਸ਼ੇ 'ਤੇ ਸੋਚਣਾ ਚਾਹੀਦਾ। ਸੋ ਮੈਂ ਸਾਰੇ ਸਮਾਜ ਦੇ ਲੋਕਾਂ ਨੂੰ ਬੇਨਤੀ ਕਰੂੰਗਾ, ਬਸ ਇੰਨੀ ਗੱਲ ਕਰਨੀ ਸੀਗੀ ਤੁਹਾਡੇ ਨਾਲ। ਇੱਕ ਤਾਂ ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਰੀਹੈਬ ਸੈਂਟਰ ਉੱਥੇ ਹਾਲ ਕੀ ਆ ਪੈਸਿਆਂ ਵੱਲੋਂ ਜਾਂ ਕਿਵੇਂ, ਬਹੁਤ ਬੁਰਾ ਹਾਲ ਆ। ਮੈਂ ਉਹਦੇ ਬਾਰੇ ਦੁਬਾਰਾ ਰਿਪੀਟ ਕਰ ਦਿਆਂ ਵੀ ਮੇਰੇ ਖੇਤ 'ਚ 2.75 ਏਕੜ ਵਾਹਣ ਆ, ਉਹਦੇ 'ਤੇ ਦਫ਼ਤਰ ਬਣਿਆ ਵਾ, ਸਿਰਫ ਡਾਕਟਰ ਤੇ ਦਵਾਈਆਂ ਦਾ ਪ੍ਰਬੰਧ ਕਰਦੇ, ਚੱਲ ਉਹ ਹੋ ਸਕਦਾ ਉਹਨਾਂ 'ਚੋਂ ਕੁਛ ਬੱਚੇ ਬਚ ਜਾਣ। ਹੁਣ ਇਸ ਗੱਲ ਨੂੰ ਮੈਂ ਜ਼ਿਆਦਾ ਲੰਬੀ ਨਹੀਂ ਕਰਨੀ, ਬਸ ਇੰਨੀ ਹੀ ਆ। ਉਮੀਦ ਆ ਪੰਜਾਬ ਸਰਕਾਰ ਵੀ ਮੇਰੀ ਗੱਲ 'ਤੇ ਗੌਰ ਕਰੂਗੀ, ਸ਼ਾਇਦ ਜੇ ਕਰ ਲਵੇ ਤਾਂ। ਪੁਲਿਸ ਵਾਲੇ ਸਾਥੀਆਂ ਨੂੰ ਬੇਨਤੀ ਆ ਵੀ ਜੇ ਤੁਸੀਂ ਚਿੱਟੇ ਦੇ ਮਗਰ ਹੱਥ ਧੋ ਕੇ ਪੈ ਜਾਂਦੇ, ਹੁਣ ਨੂੰ ਖਤਮ ਹੋ ਜਾਂਦਾ। ਅਫਸੋਸ ਨਾਲ ਕਹਿਣਾ ਪੈ ਰਿਹਾ। ਫਾਰਮੈਲਟੀਆਂ 'ਚ ਠੀਕ ਆ, ਕੁਝ ਅਫਸਰ ਹੈਗੇ ਆ, ਥੋੜ੍ਹੇ ਆ ਵਿਚਾਰੇ ਉਹ, ਉਹਨਾਂ ਦਾ ਵੱਸ ਨਹੀਂ ਜਾਂਦਾ, ਇਹਦਾ ਕਰਕੇ ਵੀ ਉੱਧਰੋਂ ਵੀ ਗੱਲ ਬਣ ਨਹੀਂ ਰਹੀ। ਗੱਲ ਕੋਈ ਨਹੀਂ, ਇਹ ਗੱਲ ਮੈਂ ਤਾਂਹੀਓ ਫਿਰ ਲੰਮੀ ਨਹੀਂ ਕਰਦਾ ਵੀ ਉਹ ਅਸੀਂ ਫਿਰ ਕਹਿ ਦਿੰਦੇ ਹੁੰਦੇ ਵੀ ਸਾਨੂੰ ਥਾਣਾ ਸੰਭਾਲ ਦਿਓ। ਇਹ ਗੱਲਾਂ ਕਰਨ ਦਾ ਬਾਹਲਾ ਟਾਈਮ ਨਹੀਂ, ਬਹੁਤ ਵਾਰੀ ਕਰ ਲਈਆਂ ਇਹ। ਬਸ ਇਹੀ ਆ ਇੰਨਾ ਕੁ, ਜੇ ਤੁਹਾਡੇ ਕੋਈ ਚਿੱਟੇ ਦੇ ਸਮਗਲਰ ਆ, ਜੇ ਤੁਸੀਂ ਉਹਨਾਂ ਨੂੰ ਚੱਜ ਨਾਲ, ਉਹਦੇ ਬਾਰੇ ਵੀ ਮੈਂ ਇੱਕ ਰਾਏ ਦੇ ਕੇ ਆਪਣੀ ਗੱਲ ਬੰਦ ਕਰ ਦੇਣੀ, ਅੱਜ ਲੰਮੀ ਨਹੀਂ ਕਰਨੀ। ਤੁਸੀਂ ਜਿਹੜਾ ਪੀਣ ਵਾਲਿਆਂ ਨੂੰ ਫੜਦੇ ਹੋ, ਬਿੱਟਾਂ ਵਾਲਿਆਂ ਨੂੰ ਫੜਦੇ ਹੋ, ਬਿੱਟ ਕਿੱਥੋਂ ਆਈ ਆ, ਆਥਣ ਤੱਕ ਜੇ ਤੁਸੀਂ ਇਮਾਨਦਾਰੀ ਨਾਲ ਲੱਗੇ ਰਹੋ, ਜਿਹੜਾ ਵੱਡਾ ਵੇਚਦਾ, ਜਿਹੜਾ ਮਤਲਬ ਗ੍ਰਾਮੀਆਂ 100-100 ਗ੍ਰਾਮ ਵੇਚਦਾ, ਉੱਥੇ ਤੱਕ ਪਹੁੰਚ ਸਕਦੇ ਹੋ, ਉਹਨਾਂ 'ਤੇ ਪਰਚੇ ਪਾ ਦਿਓ। ਜਿਹੜੇ ਵਿਚਾਰੇ ਪੀਣ ਵਾਲੇ ਆ ਜਾਂ ਗ੍ਰਾਮੀਆਂ ਵੇਚਦੇ ਆ ਸਿਰਫ ਆਪਦੇ ਪੀਣ ਦੇ ਮਾਰੇ, ਉਹਨਾਂ ਨੂੰ ਰੀਹੈਬ ਸੈਂਟਰਾਂ ਜਾਂ ਕਿੱਥੇ ਜਿਹੜੇ ਸਰਕਾਰੀ ਸੈਂਟਰ ਬਣੇ ਉੱਥੇ ਭੇਜ ਦਿਓ। ਇਹ ਪੁਲਿਸ ਵਾਲੇ ਸਾਥੀਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ। ਉਮੀਦ ਆ ਸਾਰੇ ਸਾਥੀ ਮੇਰੀ ਗੱਲ 'ਤੇ ਗੌਰ ਕਰਨਗੇ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।